ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖ ਰਹੇ ਹੋ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ, ਕਿਉਂਕਿ ਪਹਿਲਾ ਹਫਤਾ ਜੋ ਫਰਵਰੀ ਮਹੀਨੇ ਦਾ ਨਿਕਲਣ ਜਾ ਰਿਹਾ, ਇਹਦੇ ਵਿੱਚ ਮੌਸਮ ਥੋੜ੍ਹਾ ਜਿਹਾ ਬਦਲਿਆ ਹੋਇਆ ਦਿਖਾਈ ਦੇ ਰਿਹਾ ਹੈ। ਲਗਾਤਾਰ ਬੱਦਲਬਾਈ ਤੇ ਧੁੰਦ ਦੇ ਹਾਲਾਤ ਪੰਜਾਬ ਵਿੱਚ ਬਣੇ ਹੋਏ ਨੇ, ਜਿਸ ਨਾਲ ਉਮੀਦ ਜਾਗ ਰਹੀ ਹੈ ਕਿ ਆਉਂਦੇ ਦਿਨਾਂ ਵਿੱਚ ਪੰਜਾਬ ਦੇ ਵਿੱਚ ਮੀਂਹ ਦੇ ਹਾਲਾਤ ਬਣ ਸਕਦੇ ਨੇ, ਕਿਣਮਣ ਕਣੀ ਬੂੰਦਾਬਾਂਦੀ ਦੇ ਹਾਲਾਤ ਬਣਦੇ ਹੋਏ ਦਿਖਾਈ ਦੇ ਸਕਦੇ ਨੇ, ਜਿਸ ਦੇ ਨਾਲ ਪੰਜਾਬ ਦੇ ਬਹੁਤੇ ਇਲਾਕਿਆਂ ਵਿਚਕਾਰ ਮੀਂਹ ਦੇ ਹਾਲਾਤ ਬਣ ਰਹੇ ਨੇ। ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੋਵੇਗਾ, ਕਦੋਂ ਮੀਂਹ ਹੈ, ਕਿਸ ਤਰੀਕੇ ਦਾ ਮੀਂਹ ਹੋਵੇਗਾ, ਜ਼ਿਲ੍ਹੇ ਵਾਈਜ਼ ਜਾਣਕਾਰੀ ਸ਼ੇਅਰ ਕਰਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਨੂੰ ਬਿਨਾਂ ਸਕਿਪ ਕਰਕੇ ਦੇਖਿਓ ਤਾਂ ਕਿ ਤੁਹਾਨੂੰ ਕੋਈ ਜਾਣਕਾਰੀ ਮਿਸ ਨਾ ਕਰ ਸਕੋ, ਕੋਈ ਜ਼ਿਲ੍ਹੇ ਦਾ ਨਾਮ, ਆਪਣੇ ਇਲਾਕੇ ਦਾ ਨਾਮ ਮਿਸ ਨਾ ਕਰ ਸਕੋ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕਰੰਟ ਹਾਲਾਤ ਕੀ ਨੇ, ਕਮੈਂਟ ਕਰਕੇ ਦੱਸ ਦਿਓ। ਚੈਨਲ ਤੇ ਵੱਧਦੇ ਅਗਲੀ ਵੀਡੀਓ ਤੇ। ਗੱਲ ਕੀਤੀ ਜਾਵੇ ਤਾਂ ਪਹਾੜੀ ਖੇਤਰ ਵਿੱਚ ਇੱਕ ਤੋਂ ਬਾਅਦ ਇੱਕ ਸਪੈਲ ਲੱਗ ਰਿਹਾ, ਲਗਾਤਾਰ ਮੀਂਹ ਦੇ ਮਾਹੌਲ ਬਣ ਰਹੇ ਨੇ, ਬਰਫ਼ਬਾਰੀ ਦੇ ਹਾਲਾਤ ਨੇ, ਜਿਸ ਦੇ ਨਾਲ ਉਮੀਦ ਜਾਗ ਰਹੀ ਹੈ ਕਿ ਪੰਜਾਬ ਦੇ ਵਿੱਚ ਹੁਣ ਹਲਕੀ ਤੋਂ ਦਰਮਿਆਨੀ ਬੂੰਦਾਬਾਂਦੀ, ਕਿਣਮਣ ਕਣੀ ਦੇ ਹਾਲਾਤ ਬਣ ਸਕਦੇ ਨੇ। ਗੱਲ ਕੀਤੀ ਜਾਵੇ ਅਗਰ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ, ਇਹ 2 ਤਰੀਕ ਤੋਂ ਲੈ ਕੇ ਥੋੜ੍ਹੇ ਬਹੁਤੇ ਬੂੰਦਾਬਾਂਦੀ ਦੇ ਹਾਲਾਤ ਨੰਗਲ ਦੇ ਇਲਾਕੇ ਦੇ ਵਿਚਕਾਰ, ਹੁਸ਼ਿਆਰਪੁਰ, ਨਵਾਂ ਸ਼ਹਿਰ ਦੀ ਜਿਹੜੀ ਬੈਲਟ ਦੇ ਵਿੱਚ ਹੋ ਸਕਦੇ ਨੇ। ਥੋੜ੍ਹਾ ਬਹੁਤਾ ਪਟਿਆਲੇ ਦੇ ਨੇੜੇ ਤੇੜੇ ਕਿਣਮਣ ਕਣੀ ਹੋ ਸਕਦੀ ਹੈ, ਪਰ ਕੋਈ ਬਹੁਤ ਵੱਡੀ ਹਲਚਲ ਨਹੀਂ ਹੈ, ਕਿਉਂਕਿ ਜੋ ਪਹਾੜੀ ਖੇਤਰਾਂ ਤੋਂ ਸਿਸਟਮ ਪਹੁੰਚ ਰਹੇ ਨੇ ਪੰਜਾਬ ਦੇ ਵਿੱਚ, ਉਹਨਾਂ ਦਾ ਕੋਈ ਬਹੁਤ ਵੱਡਾ ਅਸਰ ਸਾਨੂੰ ਦੇਖਣ ਨੂੰ ਨਹੀਂ ਮਿਲਿਆ। ਇਹਨਾਂ ਇਲਾਕਿਆਂ ਦੇ ਵਿਚਕਾਰ ਹਲਕੀ ਦਰਮਿਆਨੀ ਬੂੰਦਾਬਾਂਦੀ, ਕਿਣਮਣ ਕਣੀ ਦੇਖਣ ਨੂੰ ਮਿਲ ਰਹੀ ਹੈ। ਗੱਲ ਕੀਤੀ ਜਾਵੇ ਅਗਰ ਆਉਂਦੇ ਸਮੇਂ ਦੇ ਮੌਸਮ ਦੇ ਹਾਲਾਤਾਂ ਦੀ, ਤਾਂ ਆਉਂਦੇ ਸਮੇਂ ਦੇ ਮੌਸਮ ਦੇ ਹਾਲਾਤਾਂ ਦੇ ਵਿਚਕਾਰ 3 ਤਰੀਕ ਨੂੰ ਮੌਸਮ ਸਾਫ਼ ਹੈ, ਚੰਗੀ ਧੁੱਪ ਲੱਗੇਗੀ, ਪੱਛਮ ਦੀ ਹਵਾ ਚੱਲੇਗੀ। ਪੂਰੇ ਇਲਾਕੇ ਪੰਜਾਬ ਦੇ ਜਿੰਨੇ ਵੀ ਜ਼ਿਲ੍ਹੇ ਨੇ ਕੜਾਕੇਦਾਰ ਧੁੱਪ ਪੈਣ ਦੇ ਚਾਂਸ ਬਣ ਰਹੇ ਨੇ, ਜਿਸ ਦੇ ਨਾਲ ਉਮੀਦ ਇਹ ਜਾਗ ਰਹੀ ਹੈ ਕਿ ਪੰਜਾਬ ਦੇ ਬਹੁਤੇ ਇਲਾਕੇ ਵਿਚਕਾਰ ਦਿਨ ਦਾ ਤਾਪਮਾਨ 20, 22, 23 ਡਿਗਰੀ ਤੱਕ ਜਾਣ ਦੀ ਉਮੀਦ ਬਣ ਰਹੀ ਹੈ। ਪਰ ਅਜਿਹੇ ਦੇ ਵਿਚਕਾਰ ਕਿਸਾਨ ਕੋਈ ਵੱਡਾ ਸਟੈਪ ਨਾ ਚੱਕਣ ਪਾਣੀ ਲਗਾਉਣ ਦਾ, ਕਿਉਂਕਿ ਪਾਣੀ ਦੇ ਜਿਹੜੇ ਹਾਲਾਤ ਨੇ ਉਹ ਪੰਜਾਬ ਦੇ, ਤੁਹਾਨੂੰ ਅਗਰ ਮੈਂ ਮਾਰਕ ਕਰਕੇ ਦੱਸਾਂ ਤਾਂ ਜਿਹੜੇ ਇਲਾਕੇ ਤੁਹਾਨੂੰ ਰੈੱਡ ਇਲਾਕੇ ਦੱਸ ਰਿਹਾ, ਇਹ ਜਿਹੜੇ ਜ਼ਿਲ੍ਹੇ ਨੇ ਇਹਨਾਂ ਵਿੱਚ ਮੀਂਹ ਤੁਸੀਂ ਘੱਟ ਹੋਣ ਦੇ ਚਾਂਸ ਨੇ, ਪਾਣੀ ਲਗਾ ਸਕਦੇ ਹੋ। ਖਾਸ ਤੌਰ 'ਤੇ ਸੈਂਟਰਲ ਪੰਜਾਬ, ਮਾਝੇ ਦਾ ਕੁਛ ਕੁ ਇਲਾਕਾ ਅਤੇ ਦੁਆਬੇ ਤੋਂ ਇਲਾਵਾ ਮਾਲਵੇ ਦਾ ਪੂਰਾ ਇਲਾਕਾ ਇਸ ਦੇ ਵਿੱਚ ਆਉਂਦਾ ਦਿਖਾਈ ਦੇ ਰਿਹਾ। ਇਸ ਇਲਾਕੇ ਵਿੱਚ ਘੱਟ ਮੀਂਹ ਦੇ ਚਾਂਸ ਨੇ, ਤੁਸੀਂ ਪਾਣੀ ਲਗਾ ਸਕਦੇ ਹੋ। ਜਿਹੜੀ ਬੈਲਟ ਮੈਂ ਆਹ ਨੀਲੀ ਤੁਹਾਨੂੰ ਕਰਕੇ ਦਿਖਾ ਰਿਹਾ, ਇਹ ਜਿਹੜੀ ਬੈਲਟ ਹੈ ਇਹਦੇ ਵਿੱਚ ਮੀਂਹ ਦੇ ਚਾਂਸ ਜ਼ਿਆਦਾ ਨੇ, ਖਾਸ ਤੌਰ 'ਤੇ ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਅੰਮ੍ਰਿਤਸਰ ਦਾ ਕੁਛ ਇਲਾਕਾ, ਤਰਨਤਾਰਨ ਦਾ ਕੁਛ ਇਲਾਕਾ, ਜਲੰਧਰ, ਕਪੂਰਥਲਾ, ਅੱਗੇ ਬੈਲਟ ਆ ਜਾਂਦੀ ਹੈ ਨੰਗਲ ਅਨੰਦਪੁਰ ਸਾਹਿਬ ਦੀ, ਰੂਪਨਗਰ ਜ਼ਿਲ੍ਹਾ ਪੂਰਾ ਜੀ, ਲੁਧਿਆਣੇ ਦਾ ਕੁਛ ਇਲਾਕਾ, ਰਾਹੋਂ ਦੀ ਬੈਲਟ, ਬਲਾਚੌਰ ਦੀ ਬੈਲਟ, ਫਿਰ ਅੱਗੇ ਚੰਡੀਗੜ੍ਹ, ਕੁਰਾਲੀ, ਮੋਹਾਲੀ, ਪਟਿਆਲਾ, ਫਤਿਹਗੜ੍ਹ ਸਾਹਿਬ, ਤੇ ਮਲੇਰਕੋਟਲਾ ਜਿਹੜੇ ਇਲਾਕੇ ਨੇ, ਇਹਨਾਂ ਵਿੱਚ ਮੀਂਹ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਹਲਕੇ ਤੋਂ ਦਰਮਿਆਨੇ ਮੀਂਹ 4 ਤਰੀਕ ਸਵੇਰ ਤੋਂ ਲੈ ਕੇ ਟੁੱਟਵੇਂ ਰੂਪ ਦੇ ਵਿੱਚ 5 ਤਰੀਕ ਤੱਕ ਦੇਖਣ ਨੂੰ ਮਿਲਣਗੇ ਅਤੇ 6 ਤਰੀਕ ਨੂੰ ਹੌਲੀ ਹੌਲੀ ਮੌਸਮ ਸਾਫ਼ ਹੋ ਜਾਵੇਗਾ। ਅਜਿਹੇ ਦੇ ਵਿਚਕਾਰ ਕਿਣਮਣ ਕਣੀ ਦਾ ਮਾਹੌਲ, ਜਿਹੜੇ ਤੁਹਾਨੂੰ ਆਹ ਜ਼ਿਲ੍ਹੇ ਨੇ ਇਹਨਾਂ ਵਿੱਚ ਮਾਹੌਲ ਮੀਂਹ ਦਾ ਬਣ ਰਿਹਾ ਹੈ, ਤਾਂ ਇਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਲਗਾਉਣ ਤੋਂ ਗੁਰੇਜ਼ ਕਰੋ। ਪਰ ਜਿਹੜੇ ਆਹ ਇਲਾਕੇ ਨੇ, ਇਹਨਾਂ ਵਿੱਚ ਮੀਂਹ ਦੇ ਚਾਂਸ ਘੱਟ ਨੇ। ਬੂੰਦਾਬਾਂਦੀ, ਕਿਣਮਣ ਕਣੀ ਤੇ ਥੋੜ੍ਹੀ ਬਹੁਤੀ ਬੱਦਲਵਾਈ ਜ਼ਰੂਰ ਹੋ ਸਕਦੀ ਹੈ, ਪਰ ਕੋਈ ਵੱਡਾ ਸਪੈਲ ਮੀਂਹ ਦਾ ਲੱਗਦਾ ਫਿਲਹਾਲ ਦਿਖਾਈ ਨਹੀਂ ਦੇ ਰਿਹਾ। ਮੀਂਹ ਦੇ ਬਾਰੇ ਮੌਸਮ ਵਿਭਾਗ ਵੱਲੋਂ ਜੋ ਵੀ ਕੱਲ੍ਹ ਨੂੰ ਅਲਰਟ ਜਾਰੀ ਹੋਣਗੇ ਤਾਂ ਉਹ ਜਾਣਕਾਰੀ ਸਭ ਤੋਂ ਪਹਿਲਾਂ ਲੈ ਕੇ ਹਾਜ਼ਰ ਹੋਵਾਂਗੇ, ਕਿਉਂਕਿ ਇੱਕ ਦਿਨ ਦੇ ਵਿਚਕਾਰ ਬਹੁਤ ਮੌਸਮ ਚੇਂਜ ਹੋ ਜਾਂਦਾ ਹੈ, ਮੌਸਮ ਅੱਗੇ ਪਿੱਛੇ ਕਾਫੀ ਜ਼ਿਆਦਾ ਬਦਲ ਜਾਂਦਾ ਹੈ। ਅਜਿਹੇ ਦੇ ਵਿਚਕਾਰ ਜਾਣਕਾਰੀ ਕੋਈ ਵੀ ਹੋਵੇਗੀ, ਤੁਹਾਡੇ ਤੱਕ ਸਭ ਤੋਂ ਪਹਿਲਾਂ ਲੈ ਕੇ ਹਾਜ਼ਰ ਹੋਵਾਂਗਾ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਜਿਹੀ ਜਾਣਕਾਰੀਆਂ ਮੀਂਹ ਦੀਆਂ, ਮੌਸਮ ਦੀਆਂ, ਕੋਈ ਵੀ ਅਪਡੇਟ ਹੋਣ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।